ਇਹ ਆ ਗਿਆ ਜੀ ਟੈਬੋ ਬ੍ਰਿਜ, ਦੋ ਹਜ਼ਾਰ ਅੱਠ 'ਚ ਬਣਿਆ ਵਾ, ਲੋਹੇ ਦਾ ਬ੍ਰਿਜ। ਕੈਂਪ ਰੈਸਟੋਰੈਂਟ ਆ, ਇਹਦਾ ਨਾਲ ਨੰਬਰ ਆ, ਨੰਬਰ ਜੇ ਲੱਭ ਜੇ ਤੇ ਵੇਖ ਸਕਦੇ ਜੇ। ਰਾਈਡਰ ਆ ਰਹੇ ਆ ਇਧਰੋਂ ਹਿਮਾਲਿਅਨ, ਨਾਲ ਰਾਈਡਰੀ ਵੀ ਆ। ਤੇ ਆਹ ਵੇਖੋ ਕਿੰਨਾ ਸੋਹਣਾ ਲੈਂਡਸਕੇਪ ਆ, ਹੈ ਨਾ ਖੂਬਸੂਰਤ। ਨੂੰ ਚੱਲਦਿਆਂ ਚੱਲਦਿਆਂ ਨਿਹਾਰਨਾ ਤੇ ਖਲੋ ਕੇ ਨਿਹਾਰਨਾ ਹੋਰ ਗੱਲ ਆ। ਬਹੁਤ ਹੀ ਜ਼ਬਰਦਸਤ ਪਹਾੜ ਆ ਜੀ, ਪਤਾ ਨਹੀਂ ਵੇਖਣ 'ਚ ਕੀ ਪ੍ਰਤੀਤ ਹੁੰਦਾ ਵਾ, ਜ਼ਬਰਦਸਤ ਆ। ਬ੍ਰੇਕਾਂ ਨਾ ਵੱਜਣ, ਸਾਨੂੰ ਠੰਡ ਹੀ ਨਹੀਂ ਪੈਂਦੀ। ਬੰਦੇ ਦੋ ਅਸੀਂ ਭੇਜਤੇ ਆ ਕਾਜੇ, ਉਹ ਕਾਜੇ ਚੱਲ ਜਾਣਗੇ, ਅਸੀਂ ਮਿੰਟੋ ਮਿੰਟੀ ਜਾਈ ਜਾਣੇ ਮਗਰ ਮਗਰੀ। ਗੱਡੀਆਂ ਆਪਣੀਆਂ ਸਾਰੀਆਂ। ਆਉਣ ਲੱਗਿਆ ਜੀ ਖੂਬਸੂਰਤ ਲੋਕੇਸ਼ਨ। kaza ਤੋਂ ਕਿੰਨੇ ਕਿਲੋਮੀਟਰ ਸੀ ਆਪਾਂ? ਵੀਹ ਕੁ ਕਿਲੋਮੀਟਰ kaza ਰਹਿ ਜਾਂਦਾ ਵਾ। ਤੇ ਆਹ ਵੇਖੋ ਐਦਾਂ ਦੇ ਮਨਾਰ ਆਉਂਦੇ ਆ, ਹਵਾ ਬਹੁਤ ਤੇਜ਼ ਆ, ਮੈਂ ਬਹੁਤ ਉੱਚੀ ਬੋਲ ਰਿਹਾ ਵਾਂ। ਆਹ ਵੇਖੋ ਦੀ ਚੇਤਾਵਨੀ ਆਈ ਹੈ ਜੀ, ਸਾਨੂੰ ਦੱਸਿਆ ਗੱਡੀ ਵਾਲੇ ਨੇ, ਤੇ ਅਸੀਂ ਹੁਣ ਇੱਥੋਂ ਚੱਲੇ ਆ ਮਿੰਟੋ ਮਿੰਟੀ। ਨੌ ਕਿਲੋਮੀਟਰ ਦਾ ਇਹ ਰੋਡ ਤੋਂ ਵੱਖਰਾ ਜਾ ਕੇ ਨਾ ਗੂਹ ਪਿੰਡ, ਤੇ ਫਿਰ ਆਪਾਂ ਆਪਣੇ ਰੋਡ ਤੇ ਆ ਗਏ ਆ ਜਿੱਥੋਂ ਆਪਾਂ ਟਾਬੋ ਵੱਲ ਨੂੰ ਜਾ ਰਹੇ ਆ। ਇਹਦੀ ਖੂਬਸੂਰਤੀ ਆਪਣੀ ਆ, ਦਿੱਖ ਆਪਣੀ ਆ। ਥਾਂ ਥਾਂ ਤੇ ਲਿਖਿਆ ਹੁੰਦਾ ਹਾਰਨ ਮਾਰ ਕੇ ਚੱਲੋ ਜੇ ਕੋਈ ਟਰਨ ਬਲਾਈਂਡ ਆ ਜਾਂਦਾ ਵਾ। ਪਾਣੀ ਥੱਲੇ ਆ, ਪਹਾੜ ਵੱਖਰੀ ਕਿਸਮ ਦੇ ਆ, ਭਿੰਨ ਲੱਗਣ ਡੇ ਮੈਨੂੰ ਪਹਿਲਾਂ ਪਹਾੜਾਂ ਨਾਲੋਂ। ਬਾਕੀ ਬੰਦੇ ਅੱਗੇ ਜਾ ਚੁੱਕੇ ਆ, ਆਪਾਂ ਤਿੰਨ ਬੰਦੇ ਪਿੱਛੇ ਆ। ਨੌ ਵੱਜ ਕੇ ਇਕਵੰਜਾ ਮਿੰਟ ਦਾ ਟਾਈਮ ਹੋ ਚੁੱਕਿਆ ਵਾ ਜੀ, ਤੇ ਹੁਣ ਸਵੇਰ ਦੇ ਭੋਜਨ ਦੀ ਤਲਾਸ਼ ਵੀ ਆ। ਕੋਈ ਕਾਂ ਆ ਵਾਦੀ ਵਿੱਚ ਤੇ ਕੋਈ ਨਹੀਂ ਆਉਣਾ, ਇਹ ਤੋਂ ਅੱਗੇ ਕੁਝ ਆਉਂਦਾ ਵਾ ਕੋਈ ਕਸਬਾ, ਪਿੰਡ, ਸ਼ਹਿਰ, ਟੱਬ ਹੋਈ ਆ, ਉੱਥੇ ਅਸੀਂ ਕੁਝ ਨਾ ਕੁਝ ਖਾਣ ਦੀ ਕੋਸ਼ਿਸ਼ ਕਰਾਂਗੇ। ਆਹ ਕੋਈ ਬਿਲਕੁਲ ਹੀ ਡਿਫਰੈਂਟ ਆ, ਸ਼ੇਡ ਵੱਖਰੀ ਆ ਗਈ ਆ, ਤਾਂ ਕਰਕੇ ਕੈਮਰਾ ਆਉਂਦਾ। ਬਾਕੀ ਰਾਹ ਸਾਰਾ ਇਦਾਂ ਦਾ ਹੀ ਆ, ਖਤਰਨਾਕ ਰਾਹ ਵਾ। ਬਹੁਤ ਹੀ ਧਿਆਨ ਨਾਲ ਤੁਸੀਂ, ਧਿਆਨ ਬਿਲਕੁਲ ਤੁਹਾਡਾ ਡਰਾਈਵਰੀ ਦੇ ਵਿੱਚ ਹੋਣਾ ਚਾਹੀਦਾ ਵਾ, ਤੇ ਦੋਵਾਂ ਬ੍ਰੇਕਾਂ ਦੇ ਹੱਥ ਹੋਣੇ ਚਾਹੀਦੇ ਆ, ਮਗਰੀ ਬ੍ਰੇਕ ਤੇ ਅਗਲੀ ਬ੍ਰੇਕ ਜਿਹੜੀ ਆ ਬਿਲਕੁਲ ਰੈਡੀ, ਪੈਰ ਹੱਥ ਰਹਿਣੇ ਚਾਹੀਦੇ ਆ ਮਾਰਨ ਵਾਸਤੇ। ਸਾਹਮਣੇ ਕਾਲੇ ਪਹਾੜੀ ਵਿੱਚ ਮਿਕਸ ਜਗ੍ਹਾ ਨੂੰ ਕਹਿੰਦੇ ਆ ਹੁਰਲਿੰਗ। ਇੱਥੇ ਵੀ ਕੁਝ ਹੋਮ ਸਟੇ ਅਵੇਲੇਬਲ ਹਨ, ਇੱਥੇ ਵੀ ਤੁਸੀਂ ਸਟੇ ਕਰ ਸਕਦੇ ਜੇ। ਕੁਝ ਖਾਣ ਪੀਣ ਦੀਆਂ ਆਪਸ਼ਨਾਂ ਵੀ ਹੋਣਗੀਆਂ ਜ਼ਰੂਰ। ਬੰਦੇ ਸਾਡੇ ਪਹੁੰਚ ਗਏ ਆ ਹੁਰਲਿੰਗ, ਤੇ ਹੁਣ ਇੱਥੇ ਪਰੌਂਠਾ ਬ੍ਰੇਕ ਜਿਹੜੀ ਆ ਉਹ ਲੱਗ ਚੁੱਕੀ ਆ।
ਨੰਬਰ ਦਿਖਣ ਡੇ ਜਿਹਦੇ ਵੀ। ਬੰਦੇ ਸੱਜ ਗਏ ਆ ਜੀ ਟੇਬਲ ਤੇ ਬਾਹਰ। ਧੁੱਪ ਕੋਸੀ ਕੋਸੀ ਧੁੱਪ ਨੂੰ ਕੋਝੀ ਕੋਝੀ ਧੁੱਪ ਮਿਲ ਗਈ ਆ।
ਠੀਕ ਕਹਿੰਦੇ ਮੇਰੇ ਕੰਨ ਦੁਖੀ ਜਾਂਦੇ।
Dream Land Guest House and Restaurant, Lahaul and Spiti deluxe room number ਤੇ ਹੈਗੇ ਆ। ਨੰਬਰ ਤੁਸੀਂ ਚੈੱਕ ਕਰ ਸਕਦੇ ਜੀ। ਹੁਣ ਇੱਥੇ ਸਵੇਰ ਦਾ ਜਿਹੜਾ ਸਾਡਾ ਚੱਲੂਗਾ ਬ੍ਰੇਕਫਾਸਟ। ਇਹ ਸਾਰੀ ਲੋਕੇਸ਼ਨ ਹੈ, ਸੋਹਣਾ ਬਣਿਆ ਵਾ। ਇੱਧਰ ਪਹਾੜ ਆ। ਬੱਲੇ ਬੱਲੇ ਬੱਲੇ, ਵੇਖੋ ਪੁਆਇੰਟ ਕਿੱਡਾ ਖੂਬਸੂਰਤ ਆ। ਅਸੀਂ ਖਾਣਾ ਖੁਣਾ ਖਾ ਕੇ ਤੁਰ ਪਏ ਆ ਜੀ ਤਾਬੋ ਵੱਲ ਨੂੰ। ਤਾਬੋ 'ਚ ਸਾਡਾ ਪਲਾਨ ਨਹੀਂ ਰੁਕਣ ਦਾ, ਅਸੀਂ ਸਿੱਧਾ ਸਪੀਤੀ ਆ kaza ਜਾ ਕੇ ਉੱਥੇ ਕਮਰਾ ਲੈਣ ਦਾ ਮੁੱਦਾ ਵਾ। ਉੱਥੇ ਕਮਰਾ ਲੈ ਕੇ ਫਿਰ ਉਹਦੇ ਇਰਦ ਗਿਰਦ ਘੁੰਮਣੇ। ਅੱਜ ਰਾਤ kaza ਸਟੇ ਕਰਾਂਗੇ। ਜਿਹੜੇ ਇੱਥੋਂ ਦੇ ਲੋਕ ਆ ਨਾ, ਉਹ ਵੇਖਣ 'ਚ ਉਹ ਹਿਮਾਚਲੀ ਲੱਗਦੇ ਨੇਗੇ, ਜਿੱਦਾਂ ਹਿਮਾਚਲ ਤੋਂ ਜਾਂ ਮੰਡੀ ਸਾਈਡ ਹਿਮਾਚਲ ਹੋ ਗਿਆ, ਸ਼ਿਮਲਾ ਟਾਈਪ ਹਿਮਾਚਲ। ਇਹ ਲੋਕ ਲਦਾਖੀ ਲੱਗਦੇ ਆ, ਜਿੱਦਾਂ ਚਾਈਨਾ ਦੇ ਹੁੰਦੇ ਆ ਲਦਾਖ ਜੇ, ਉੱਦਾਂ ਦੇ ਆ। ਕੰਧਾਂ ਵੇਖੋ ਸਾਰਿਆਂ ਇੱਦਾਂ ਕੀਤੀਆਂ ਤੇ ਬੂਹਾ ਪੱਕਾ ਲਾਇਆ ਹੁੰਦਾ। ਕੰਧਾਂ ਨੂੰ ਸੈਟਿੰਗ ਕਰਕੇ ਨਾ ਪੱਥਰਾਂ ਦੀ ਆ ਕੰਧਾਂ ਕਰ ਦਿੰਦੇ ਆ। ਇਹ ਇੱਕ ਇਹਨਾਂ ਦੀ ਹੈਗੀ ਆ ਜ਼ਬਰਦਸਤ ਚੀਜ਼। ਇੱਦਾਂ ਧਿਆਨ ਰੱਖਣਾ ਪੈਂਦਾ ਹਰ ਪਾਸੇ। ਅੱਗੇ ਵੇਖੋ ਸਟੈਪ ਬਣੇ ਆ, ਸਟੈਪ ਸਟੈਪ। ਇਹ ਪਹਾੜ ਹੋਰ ਰੰਗ ਦਾ, ਉੱਤੇ ਪਿੱਛੇ ਪਹਾੜ ਹੋਰ ਰੰਗ ਦਾ। ਵੰਨ ਸਵੰਨੇ ਆ। Thanks for visit, ਪ੍ਰਧਾਨ ਗ੍ਰਾਮ ਪੰਚਾਇਤ। ਇੱਧਰ ਵੇਖੋ ਅਲੱਗ ਚੀਜ਼ ਸਾਹਮਣੇ ਆ। ਜਿਹੜਾ ਬੰਨ ਲਾਏ ਨਾ ਇਹਨਾਂ ਨੇ, ਕਿਰਕਰੀ ਜੀ ਰੋਕਤੀ ਆ। ਜਿੱਥੇ ਬੰਨ ਨਹੀਂ ਹੋਗਾ ਮੈਂ ਉੱਥੇ ਵਿਖਾਉਣਾ, ਕਿਰਕਰੀ ਡਿੱਗੀ ਆ। ਆਹ ਇੱਥੇ ਬੰਨ ਹੈਗਾ ਵਾ, ਅੱਗ ਬੰਨ ਨਹੀਂ ਆ, ਕਿਰਕਰੀ ਜੀ ਥੱਲੇ ਡਿੱਗ ਪਈ ਆ। ਸੜਕਾਂ 'ਤੇ ਵੀ ਆਈ ਆ। ਅੱਗੇ ਫੇਰ ਰੋਕ ਲੱਗੀ ਆ, ਉਹਨੇ ਫੇਰ ਥੋੜ੍ਹੀ ਡੱਕੀ ਆ। ਮਤਲਬ ਵੀ ਫਾਇਦਾ ਇਹਨਾਂ ਚੀਜ਼ਾਂ ਦਾ ਹੈਗਾ ਵਾ। ਉੱਤੇ ਪੱਥਰ ਜਿਹੜੇ ਆ ਗਿਰਦੇ ਰਹਿੰਦੇ ਆ ਕਿਸੇ ਵੇਲੇ ਵੀ। ਕੁਝ ਵੀ ਕਰੀਏ ਤੇ ਕੀ ਛੱਡੀਏ ਤੇ ਕੀ ਨਾ ਛੱਡੀਏ। ਵੇਖੋ ਤੁਸੀਂ ਉਹ ਝਰਨਾ ਵੇਖੋ ਕਿੱਡਾ ਸ਼ਾਨਦਾਰ ਆ। ਕੁਦਰਤ ਨੇ ਇੰਤਹਾ ਕੀਤੀ ਆ, ਇੰਤਹਾ। ਝਰਨੇ ਲਾਗੇ ਜੇ ਕੋਈ ਟਾਈਮ ਹੋਵੇ ਤੇ ਜ਼ਰੂਰ ਉੱਥੇ ਜਾ ਸਕਦਾ ਵਾ, ਹੋਵੇ ਤੇ ਬੜਾ ਨਜ਼ਾਰਾ ਆਵੇ। ਬੇਹੱਦ ਖੂਬਸੂਰਤ ਆ। ਆ ਵੀ ਝਰਨਿਆਂ ਦੇ ਸਪੋਟ ਆ, ਪਰ ਇਹ ਸੁੱਕ ਗਏ ਆ। ਇੱਧਰ ਹੋਰ ਵੇਖੋ ਚੀਜ਼ ਆ, ਉੱਧਰ ਹੋਰ ਆ, ਇੱਧਰ ਹੋਰ ਆ, ਉਹ ਮਗਰਲੇ ਬੰਨੇ ਹੋਰ ਆ। ਤੇ ਜੇ ਤੁਸੀਂ ਐਡਵੈਂਚਰ ਪਸੰਦ ਕਰਦੇ ਜੀ, ਆਹ ਵੇਖੋ ਇੱਕ ਇੱਥੇ ਮੈਂ ਥੱਲੇ ਹੋ ਕੇ ਗੱਲ ਕਰਨਾ, ਤਾਬੂ ਹਾਈਟ ਹੋਟਲ ਆ, ਇਹਦਾ ਫੋਨ ਨੰਬਰ ਉੱਤੇ ਲਿਖਿਆ ਵਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਇਹਨਾਂ ਦੀ ਮੇਲ I D ਵੀ ਹੈਗੀ ਆ। ਐਡਵੈਂਚਰ 'ਚ ਰਹਿਣਾ ਰਹਿ ਸਕਦੇ ਜੀ। ਜੀ ਸੁਮਰਾ ਵਿਲੇਜ, ਥੱਲੇ ਵੇਖੋ ਕਿੱਡਾ ਸੋਹਣਾ ਬ੍ਰਿਜ ਆ, ਡਬਲ ਬ੍ਰਿਜ ਆ। ਇੱਕ ਹੈਂਗਿੰਗ ਬ੍ਰਿਜ ਆ ਜਿਹੜਾ ਹਿਲਦਾ ਨਹੀਂ ਹੁੰਦਾ, ਇੱਕ ਉਹ ਬ੍ਰਿਜ ਆ ਤੇ ਇੱਕ ਬ੍ਰਿਜ ਦੂਜਾ ਵਾ ਲੋਹੇ ਦਾ। ਉਹ ਸਾਹਮਣੇ ਪਿੰਡ ਆ। ਇਹ ਰਾਹ ਬਣਿਆ ਪਿੰਡ ਨੂੰ ਜਾਣ ਵਾਸਤੇ, ਸੁਮਰਾ ਵਿਲੇਜ। ਲੱਕੜੀ ਜੀ ਡਿੱਗਦੀ ਆ, ਪੱਥਰ ਡਿੱਗਦੇ ਆ, ਆਹ ਕਰਦੇ ਆ ਰੋਡ ਦੀ ਸਫਾਈ, ਲਗਾਤਾਰ ਲੱਗੇ ਆ ਜੀ, ਰੋਡ ਸਾਫ਼ ਕਰਦੇ ਆ। ਉਹ ਵੇਖੋ ਥੱਲੇ ਰੀਲਾਂ ਬਣਾਉਣ ਡੇ, ਰੀਲਾਂ। ਆਹ ਬਿਲਕੁਲ ਹੀ ਭਿੰਨ ਆ ਗਏ ਜੀ, ਐਂ ਲੱਗਦਾ ਜਿੱਦਾਂ ਕੋਈ ਤਾਂਬਾ ਹੁੰਦਾ, ਤਾਂਬਾ। ਭਾਵਾਂ ਤੈਨੂੰ ਖੂਬਸੂਰਤੀ ਰੁੱਕ ਕੇ ਵਿਖਾਉਣਾ। ਉਹ ਵੇਖੋ ਉਹ ਪੱਥਰ ਕਿੱਡਾ ਸੋਹਣਾ ਵਾ। ਆਹ ਪੁੱਲ ਵੇਖੋ ਬਣਾਇਆ, ਇਹ ਵੀ ਪਿੰਡ ਵਾਲਿਆਂ ਨੇ ਆਪਣੇ ਆਉਣ ਜਾਣ ਲਈ ਤਿਆਰ ਕਰਵਾਇਆ ਹੋਣਾ। ਹਿੱਲਣ ਵਾਲਾ ਬ੍ਰਿਜ ਆ, ਹਿੱਲਦਾ ਹੋਣਾ। ਤੇ ਇਹ ਸਮਾਚਾਰ ਆ। ਹਰਿਆਣੇ ਦੀ ਗੱਡੀ ਸਾਹਮਣੇ ਬਰਫਾਂ ਵਾਲੇ। ਇੱਦਾਂ ਯਕਦਮ ਖੂਬਸੂਰਤ ਰੋਡ ਆਉਂਦੀ ਆ, ਯਕਦਮ ਇੱਦਾਂ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਇਹ ਹੁੰਦਾ ਕੀ ਆ।
ਜਿੱਦਾਂ ਬੰਦੇ ਦੀ ਨੀਤ ਦਾ ਨਹੀਂ ਪਤਾ ਹੁੰਦਾ, ਨੀਤ ਦਾ, ਚੰਗੇ ਬੰਦੇ ਨੇ ਕਦੋਂ ਮਾੜੀ ਮੱਤ ਆਈ ਨਹੀਂ ਪਤਾ ਲੱਗਦਾ ਹੁੰਦਾ, ਆ ਵੀ ਨਹੀਂ ਪਤਾ ਲੱਗਦਾ ਚੰਗਾ ਰੋਡ ਕਦੋਂ ਆਉਣਾ ਤੇ ਮਾੜਾ ਰੋਡ ਕਦੋਂ ਆਉਣਾ ਵਾ। ਬੜੀ ਸੋਹਣੀ ਬ੍ਰੇਕ ਲਾਈ ਆਪਾਂ। ਇਹਨੂੰ ਕਹਿੰਦੇ ਆ ਕੈਂਪ ਰੈਸਟੋਰੈਂਟ ਆ, ਇਹਦਾ ਨਾਲ ਨੰਬਰ ਆ, ਨੰਬਰ ਜੇ ਲੱਭ ਜੇ ਤੇ ਵੇਖ ਸਕਦੇ ਜੀ। ਰਾਈਡਰ ਆ ਰਹੇ ਆ ਇਧਰੋਂ ਹਿਮਾਲਿਅਨ, ਨਾਲ ਰਾਈਡਰੀ ਵੀ ਆ। ਤੇ ਆਹ ਵੇਖੋ ਕਿੱਡਾ ਸੋਹਣਾ ਲੈਂਡਸਕੇਪ ਆ, ਹੈ ਨਾ ਖੂਬਸੂਰਤ। ਇਹਦੇ ਖਾਸ ਗੱਲ ਕੀ ਆ, ਆਹ ਉੱਤੇ ਵੇਖੋ ਫੇਰ ਉਜਾਲਾ ਜਿਹਾ ਵਾ, ਆ ਵਿੱਚ ਬਾਗਬਾਨੀ ਜੀ ਆ ਹਰੀ ਹਰੀ, ਇਹ ਵੇਖਣ ਨੂੰ ਅੱਖਾਂ ਨੂੰ ਮੋਹੰਦੀ ਆ। ਇੱਧਰ ਵੇਖੋ ਕਿੱਦਾਂ ਹਰਿਆਵਲ ਆ, ਉੱਤੇ ਵੇਖੋ ਕਿੱਦਾਂ ਇੱਦਾਂ ਭੁੰਨਦੇ ਹੁੰਦੇ ਆ ਪਹਾੜਾਂ ਨੂੰ ਅੱਗ ਨੇ ਨਾ, ਛੱਜਾਂ ਛੱਲੀ ਭੁੰਨੀ ਦੀ ਇੱਦਾਂ ਭੁੰਨਤਾ ਵਾ। ਇੱਥੇ ਇੱਕ ਬੋਰਡ ਹੁੰਦਾ ਮਾਨੇ ਐਮ ਏ ਐਨ ਈ, ਮਾਨੇ ਕਿ ਜਾਂ ਮੇਨ ਲੇਕ ਆ, ਇੱਥੇ ਹੈਗੀ ਆ ਕੋਈ ਲੇਕ ਲਾ ਕੋਈ, ਇਹ ਸਿਸਟਮ ਆ। ਬ੍ਰੇਕਾਂ ਨਾ ਵੱਜਣ, ਸਾਨੂੰ ਠੰਡ ਹੀ ਨਹੀਂ ਪੈਂਦੀ। ਬੰਦੇ ਦੋ ਅਸੀਂ ਭੇਜਤੇ ਆ ਕਾਜੇ, ਉਹ ਕਾਜੇ ਚੱਲ ਜਾਣਗੇ, ਅਸੀਂ ਮਿੰਟੋ ਮਿੰਟੀ ਜਾਈ ਜਾਣੇ ਮਗਰ ਮਗਰੀ। ਗੱਡੀਆਂ ਆਪਣੀਆਂ ਸਾਰੀਆਂ। ਵੇਖੋ ਕੋਈ ਹੈਰੀਟੇਜ ਹੀ ਪਿੰਡ ਆ। ਆਹ ਵੇਖੋ ਕੰਧਾਂ ਬਿਲਕੁਲ ਮੋਨੈਸਟਰੀ ਵਾਂਗੂ। ਲਾਰੀ ਪਿੰਡ ਆ, ਲਾਰੀ, L A R I, ਲਾਰੀ। ਇੱਥੇ ਲਾਰੀ 'ਚ ਵੀ ਹੋਮ ਸਟੇ ਤੁਹਾਨੂੰ ਮਿਲ ਜਾਂਦੇ ਜੇ। ਤਾਬੂ ਤੋਂ ਥੋੜ੍ਹਾ ਜਿਹਾ ਪਹਿਲਾਂ ਸੋਹਣੇ ਸੋਹਣੇ ਹੋਮ ਸਟੇ ਬਣੇ ਆ। ਅੱਗੇ ਲੱਗ ਗਿਆ ਟਰੱਕ ਤੇ ਸਾਨੂੰ ਹੁਣ ਇਹਨੇ ਘਟਾ ਦੇਣਾ ਵਾ ਫੱਕ, ਰਾਹ ਨਹੀਂ ਮਿਲਣ ਡਿਆ ਸੱਜਣ। ਆਹ ਵੇਖੋ ਸੋਹਣੇ ਸੋਹਣੇ ਹੋਮ ਸਟੇ ਨੇ। ਫੌਜੀ ਢਾਬਾ ਵੀ ਹੈਗਾ ਜੇ ਲਾਰੀ ਪਿੰਡ 'ਚ। ਮਾਸਟਰ ਢਿੱਲਾ ਵਾ, ਜੇ ਮਾਸਟਰ ਸਾਡਾ ਤੇਜ਼ ਹੁੰਦਾ ਨਾ ਜਾਵਾ ਵਾਲਾ, ਫਿਰ ਮੈਂ ਵੀ ਲੰਘ ਜਾਣਾ ਸੀ। ਮਾਸਟਰ ਢਿੱਲਾ ਸੀ, ਮੈਂ ਰਹਿ ਗਿਆ। ਚਲੋ ਅਸੀਂ ਸੱਜੇ ਹੱਥੋਂ ਹੀ ਵੇਖਦੇ ਹਾਂ ਰਾਹ 'ਚ ਬੰਦਾ ਤੇ, ਪਰ ਜਿਹੜਾ ਟਰੱਕ ਆ ਉੱਡੀ ਸੜਕ ਆ, ਉੱਥੇ ਤੇ ਪੱਥਰ ਹੀ ਬੜੇ ਬੜੇ ਵੱਡੇ ਜਿਹੇ ਆ, ਕੰਕਰੀਟ ਦੇ ਬਣਾਏ ਆ, ਕਾਫੀ ਵੱਡੇ ਆ।
ਇੱਦਾਂ ਹੀ ਗੱਲ ਬਣਨੀ ਆ। ਖਿੱਚ ਦੋ, ਖਿੱਚ ਦੋ ਪੱਥਰਾਂ ਉੱਤੇ ਦੀ। ਚਲੋ ਜੀ, ਇਹੋ ਜਿਹੇ ਮਸਲੇ ਨਾ ਆਮ ਪੈਂਦੇ ਆ ਪਹਾੜਾਂ 'ਚ। ਅਤੀ ਸੁੰਦਰ ਬ੍ਰਿਜ, ਅਤੀ ਸੁੰਦਰ ਬ੍ਰਿਜ ਫੇਰ ਆ ਗਿਆ। ਹੁਣ ਕੈਮਰੇ ਨੂੰ ਦਈਏ ਥੋੜ੍ਹਾ ਵਿਰਾਮ ਤੇ ਪੈਂਡਾ ਕੱਢੀਏ। ਐਮ ਪੀ ਦੀ ਗੱਡੀਆਂ ਮੈਂ ਘੱਟ ਵੇਖੀਆਂ, ਇੱਕ ਲੱਗੀ ਯੂਪੀ ਦੀ ਗੱਡੀਆਂ ਬੜੀਆਂ, ਹਰਿਆਣੇ ਦੀ ਗੱਡੀਆਂ ਬੜੀਆਂ ਵੇਖਦਾ। ਇੱਕ number T S, T S number ਵੀ ਮੈਂ ਵੇਖਿਆ ਇੱਥੇ ਬੜਾ। ਲਓ ਜੀ, welcome to Tabo. Tabo ਵੀ ਆਪਣਾ ਡਨ ਹੋ ਗਿਆ ਜੀ, ਟਾਬੋ ਡਨ ਹੋ ਗਿਆ ਵਾ। ਟਾਬੋ ਤੇ ਹਾਂ ਹੈਂ ਕੀ ਆ ਜਾਣਾ ਹੀ ਆ। ਚਲੋ ਟਾਬੋ ਜੀ ਆਪਾਂ ਅੰਦਰ ਐਂਟਰ ਹੋ ਚੁੱਕੇ ਆ ਜੀ। ਆ ਸਾਰਾ ਟਾਬੋ ਆ, ਟਾਬੋ ਦਾ ਏਰੀਆ ਆ ਗਿਆ। ਅੱਗੇ ਇੱਕ ਬੋਰਡ ਆਇਆ ਵਾ ਪਿੰਨ ਵੈਲੀ, ਇੱਥੇ ਪਿੰਨ ਵੈਲੀ ਜੇ ਦਾ ਨੈਸ਼ਨਲ ਪਾਰਕ ਆ। ਇੱਥੇ ਫੋਟੋ ਖਿਚਾਲਨੇ ਆ। kaza ਛਿਆਲੀ ਕਿਲੋਮੀਟਰ ਆ ਸਾਡਾ ਟਾਰਗੇਟ, kaza ਛਿਆਲੀ ਕਿਲੋਮੀਟਰ। ਇਹ ਵੀ ਕੋਈ ਬੋਰਡ ਆਇਆ ਕਾਜੇ ਦਾ ਹੀ ਆ। kaza kaza, ਉਹ kaza ਕਿੱਧਰ? kaza ਇੱਧਰ, kaza ਇੱਧਰ ਆ ਜੀ। ਇਹ ਪਿੰਨ ਵੈਲੀ ਹੋਣੀ ਆ। kaza ਛਿਆਲੀ ਕਿਲੋਮੀਟਰ, ਠੀਕ ਆ। ਇਹ ਲਿਖਿਆ ਡੰਕਰ, ਡੱਖਰ ਕਾ ਡੰਗਰ ਇਕੱਤੀ ਕਿਲੋਮੀਟਰ। ਇਹ ਤੈਬੋ ਦਾ ਏਰੀਆ ਸਾਰਾ, ਤੈਬੋ ਚ ਪੈਂਦੀ ਪਿੰਨ ਵੈਲੀ। ਅੰਗਰੇਜ਼ ਘੁੰਮ ਰਿਹਾ ਜੀ, ਅੰਗਰੇਜ਼।
ਮਿਲਦੇ ਆ ਜੀ ਟੈਬੋ ਤੋਂ ਅੱਗੇ। ਟੈਬੋ ਵੇਖੋ, ਟ੍ਰੈਫਿਕ ਇੱਥੇ ਵੀ ਜਨਤਾ ਰਹਿੰਦੀ ਆ, ਲੋਕ ਰਹਿੰਦੇ ਆ, ਵੱਡੀਆਂ ਵੱਡੀਆਂ ਟੈਚੀਆਂ ਲੈ ਕੇ ਰਹਿੰਦੇ ਆ ਜੀ। ਪੰਜਾਬ ਦਾ ਨੰਬਰ ਜੀ। ਟੈਬੋ ਬ੍ਰਿਜ ਦੋ ਹਜ਼ਾਰ ਅੱਠ 'ਚ ਬਣਿਆ ਵਾ, ਲੋਹੇ ਦਾ ਬ੍ਰਿਜ। ਇੱਥੇ ਵੀ ਇੱਕ ਹੀ ਗੱਡੀ ਲਾਉੜ ਆ, ਇੱਕੋ ਗੱਡੀ ਲੰਘਾਓ, ਜਾਂ ਉੱਧਰੋਂ ਜਾਂ ਉੱਧਰੋਂ। ਹੋਮ ਸਟੇ ਟੈਬੋ 'ਚ ਵੀ ਬਹੁਤ ਜ਼ਿਆਦਾ ਵਾ। ਅੱਗੇ ਫਿਰ ਦੁਨੀਆ ਨਜ਼ਾਰੇ ਲੈਣ ਡਈ ਜੇ। ਪੁਆਇੰਟ ਰਿਵਰ ਪੁਆਇੰਟ ਆ ਤੇ ਦੁਨੀਆ ਅੰਦਰ ਐਂਟਰ ਹੋਈ ਆ। ਸਾਡਾ ਇਰਾਦਾ ਚਲੋ ਐਂਟਰੀ ਕਰ ਹੀ ਲੈਂਦੇ ਆ। ਸਾਡੀ ਬ੍ਰੇਕ ਲੱਗ ਚੁੱਕੀ ਆ, ਕਿਉਂਕਿ ਅਸੀਂ ਬ੍ਰੇਕਾਂ ਨਾਲ ਹੀ ਬੜਾ ਡੀਲ ਕਰਨ ਦੇ ਆ। ਆਹ ਸੌ ਕਿਲੋਮੀਟਰ ਦਾ ਰਸਤਾ ਹੀ ਇੱਦਾਂ ਦਾ ਵਾ, ਬ੍ਰੇਕਾਂ ਹੀ ਬ੍ਰੇਕਾਂ ਲੱਗਣ ਡੀਆਂ ਵਾ। ਤੇ ਤੁਹਾਨੂੰ ਪੁਆਇੰਟ ਵਿਖਾਉਣ ਲੱਗਾ ਮਗਰ ਵੇਖੋ, ਲੋਕ ਇੱਥੇ ਰੁਕ ਕੇ ਤੇ ਆਨੰਦ ਪ੍ਰਾਪਤ ਕਰਨ ਡੇ ਆ, ਤੇ ਅਸੀਂ ਵੀ ਸਾਡਾ ਇਰਾਦਾ ਆਨੰਦ ਪ੍ਰਾਪਤ। ਆਹ ਜੇ ਪਾਣੀ ਦੀਆਂ ਛੱਲਾਂ ਹੁਣ। ਉਹ ਅਜੂਬੇ ਕਿੱਦਾਂ ਅਜੂਬੇ ਬਣੇ ਆ ਮਿੱਟੀ ਦੇ, ਮਿੱਟੀ ਦੇ ਅਜੂਬੇ ਬਣੇ ਆ। ਨਾ ਨਾ ਰੁਕਣਾ ਵਾ, ਉਹ ਅੱਗੇ ਆ ਜਾਓ, ਅੱਗੇ ਵੀ ਆ। kaza ਹੁਣ ਥੋੜ੍ਹੇ ਕਿਲੋਮੀਟਰ ਪਿੱਛੇ ਆ, ਅਸੀਂ ਹੁਣ ਕਾਜੇ ਤੇ ਲੱਗ ਗਏ ਆ।
ਆਉਣ ਲੱਗਿਆ ਜੀ ਖੂਬਸੂਰਤ ਲੋਕੇਸ਼ਨ। kaza ਤੋਂ ਕਿੰਨੇ ਕਿਲੋਮੀਟਰ ਪਿੱਛੇ ਆਪਾਂ? ਵੀਹ ਕੁ ਕਿਲੋਮੀਟਰ kaza ਰਹਿ ਜਾਂਦਾ ਵਾ। ਤੇ ਆਹ ਵੇਖੋ, ਐਦਾਂ ਦੇ ਮਨਾਰ ਆਉਂਦੇ ਆ। ਹਵਾ ਬਹੁਤ ਤੇਜ਼ ਆ, ਮੈਂ ਬਹੁਤ ਉੱਚੀ ਬੋਲ ਰਿਹਾ ਵਾਂ। ਆਹ ਵੇਖੋ, ਇਹ ਕੱਚੇ ਕੱਚੇ ਦੇ ਵਿੱਚ ਪੱਕੇ ਪੱਕੇ ਹੋਣੇ ਆ, ਤਾਂ ਹੀ ਖਲੋਤੇ ਆ। ਇਦਾਂ ਦੇ ਮਨਾਰ ਆ। ਆਹ ਲੋਕੇਸ਼ਨ ਆ। ਹੇਠਾਂ ਪਾਣੀ ਆ, ਹਰਿਆ ਪਾਣੀ ਹਰਿਆ। ਦੀ ਚੇਤਾਵਨੀ ਆਈ ਹੈ ਜੀ, ਸਾਨੂੰ ਦੱਸਿਆ ਗੱਡੀ ਵਾਲਿਆਂ ਨੇ, ਤੇ ਅਸੀਂ ਹੁਣ ਇੱਥੋਂ ਚੱਲੇ ਆ ਮਿੰਟੋ ਮਿੰਟੀ। ਵੀ ਤੂਫਾਨ ਆਉਂਦਾ ਤੇ ਪੱਥਰ ਡਿੱਗਦੇ ਆ, ਪੱਥਰ ਡਿੱਗਣੇ ਸ਼ੁਰੂ ਹੋ ਗਏ ਆ। ਤੂਫਾਨ ਆ ਰਿਹਾ, ਨਿਕਲਣਾ ਪੈਣਾ ਛੇਤੀ ਛੇਤੀ। ਪਿੱਛੇ ਵੀ ਇੱਕ ਗੱਡੀ ਰੁਕੀ ਆ, ਪੱਥਰ ਡਿੱਗਣ ਡੇ ਤੇ ਰੁਕੀ ਆ। ਮੈਂ ਵੀ ਉੱਥੇ ਵੇਖ ਕੇ ਨਿਕਲ ਕੇ ਆਇਆ। ਅੱਜ ਇਹ ਪਤਾ ਲੱਗਾ ਮੈਨੂੰ ਵੀ ਰੋਡ ਤੇ ਪੱਥਰ ਕਿੱਦਾਂ ਆਉਂਦੇ ਆ। ਪਹਾੜ ਦੇ ਉੱਤੇ ਤੂਫਾਨ ਆਉਂਦਾ ਵਾ ਤੇ ਪੱਥਰ ਥੱਲੇ ਆਉਂਦੇ ਆ। ਜਿੱਥੇ ਪੱਥਰ ਆਉਂਦੇ ਆ ਫਿਰ ਪਿੱਛੇ ਰੁਕ ਜਾਓ, ਕਿਉਂਕਿ ਉਹਨੇ ਕੁ ਕਿਤੇ ਕਿਤੇ ਤੂਫਾਨ ਹੁੰਦਾ, ਪੱਥਰ ਡਿੱਗ ਜਾਣ ਤੇ ਫੇਰ ਚੱਲੋ। ਹਵਾ ਤੇ ਇੰਨੀ ਜ਼ਿਆਦਾ ਤੇਜ਼ ਆ ਨਾ, ਕੋਈ ਗੱਲ ਕਰਨ ਵਾਲੀ ਹੈ ਨਹੀਂ ਗੀ। ਸਕੂਟਰ ਨੂੰ ਮਜ਼ਬੂਤੀ ਨਾਲ ਫੜਨਾ ਪੈਂਦਾ ਵਾ, ਫੇਰ ਤੁਸੀਂ ਸਿੱਧੇ ਜਾ ਸਕਦੇ ਜੇ। ਅੱਗੇ ਤੇ ਸੜਕ ਤੇ ਪਏ ਪੱਥਰ ਡਿੱਗੇ ਹੀ ਵੇਖੇ ਸੀ, ਅੱਜ ਡਿੱਗਦੇ ਵੇਖੇ ਆ ਮੈਂ। ਆਹ ਵੇਖੋ ਪੱਥਰ ਆਉਂਦੇ ਨਾ, ਆਹ ਸਾਈਡ ਪੱਥਰ ਆਉਂਦੇ ਆ, ਆਹ ਵੀ ਪੱਥਰ ਆਉਂਦੇ ਆ। ਆਹ ਵੇਖੋ ਕਿੱਦਾਂ ਹਵਾ ਆਉਂਦੀ ਆ, ਇਹ ਉੱਤੇ ਵੱਜਦੀ ਆ, ਉੱਤੋਂ ਪੱਥਰ ਥੱਲੇ ਆਉਂਦੇ ਆ। ਨਿਕਲਣ ਵਾਲੀ ਗੱਲ ਹੈ ਬਸ। ਲੇਹ ਲਦਾਖ ਨਾਲੋਂ ਮੈਨੂੰ ਇਹ ਜ਼ਿਆਦਾ ਖਤਰਨਾਕ ਲੱਗਾ ਕੰਮ, ਕਿਉਂਕਿ ਇੱਥੇ ਦ੍ਰਿਸ਼ ਵੀ ਜ਼ਿਆਦਾ ਸੋਹਣੇ ਆਉਂਦੇ ਆ ਤੇ ਖਤਰਨਾਕ ਵੀ ਜ਼ਿਆਦਾ ਆਉਂਦੇ ਆ। ਢਿੱਗਾਂ ਜ਼ਿਆਦਾ ਡਿੱਗਦੀਆਂ ਇੱਥੇ ਵੇਖੀਆਂ, ਸੜਕਾਂ ਵਹਿੰਦੀਆਂ ਮੈਂ ਇੱਥੇ ਜ਼ਿਆਦਾ ਵੇਖੀਆਂ। ਸਪੀਤੀ ਰਾਈਡ ਨਾ ਹੀ ਸੌਖਾ ਵਾ ਸਪੀਤੀ, ਦਰਸ਼ਨ ਔਖੇ ਆ।
ਲਓ ਜੀ, ਵੀਡੀਓ ਬੰਦ ਕਰੀਏ ਤੇ ਮੈਂ ਜਾ ਕੇ ਮਿਲਦਾ ਹਾਂ। ਮੈਨੂੰ ਖਿਆਲ ਰੱਖਣਾ ਪੈਣ ਡਿਆ ਪੂਰਾ ਉੱਤੇ। ਹੁਸ਼ਿਆਰਪੁਰ ਦੀ ਗੱਡੀ ਸੀ ਜਿਨ੍ਹਾਂ ਨੂੰ ਦੱਸਿਆ ਆਣ ਕੇ ਵੀ ਤੂਫਾਨ ਆ ਰਿਹਾ ਵਾ ਤੇ ਨਿਕਲੋ ਮਿੰਟੋ ਮਿੰਟੀ। ਅਸੀਂ ਕਹਿੰਦੇ ਨਿਕਲ ਰਹੇ ਆ, ਉਹ ਕਾਜੇ ਤੋਂ ਵਾਪਸ ਜਾ ਰਹੇ ਆ ਸ਼ਿਮਲੇ ਵੱਲ ਨੂੰ। ਚਲੋ ਜੀ, ਬੜਾ ਹੁੰਦਾ ਜੀ ਆਪਣੇ ਕੈਮਰੇ ਨੂੰ, ਰੱਬ ਦਾ ਨਾਂ ਲੈ ਕੇ ਨਿਕਲ ਗਏ। ਸੁਹੱਪਣ ਸਦਾ ਹੀ ਖਤਰਨਾਕ ਹੁੰਦਾ ਜੀ, ਸੁਹੱਪਣ ਸੋਹਣਾਪਣ ਖਤਰਨਾਕ ਹੁੰਦਾ ਵਾ। ਆ ਸੋਹਣਾਪਣ ਵੇਖਣ ਦੇ ਹੁੰਦਾ ਖਤਰਨਾਕ ਹੀ ਆ। ਇਹ ਕੁਦਰਤ ਦਾ ਸੋਹਣਾਪਣ ਆ। ਰੁਕ ਰੁਕ ਚੁੱਕਿਆ ਜੀ ਹੁਣ। ਆ ਸਾਹਮਣੇ ਵੇਖੋ ਪਹਾੜਾਂ ਦੇ ਮੱਥੇ ਤੇ, ਮੱਥੇ ਤੇ ਕਹਿੰਦੇ ਆ ਸਿਰ ਤੇ ਚਿੱਟੇ ਚਿੱਟੇ ਜਿਹੇ ਡਿਜ਼ਾਈਨ ਬਣੇ ਆ ਸਾਹਮਣੇ ਜਿਹੜੇ ਪਹਾੜ ਆ। ਹੁਣ ਤਾਂ ਪੱਥਰ ਕੋਈ ਕੋਈ ਨਿੱਕਾ ਨਿੱਕਾ ਜਿਹਾ ਹੁੰਦਾ, ਪਰ ਜੇ ਤੂਫਾਨ ਆਉਂਦਾ ਉਦੋਂ ਤਾਂ ਖਤਰਨਾਕ ਹੀ ਆਉਂਦੇ ਆ, ਬਹੁਤ ਤੇਜ਼ ਆਉਂਦੇ ਆ। ਕੁਝ ਰੁਕ ਚੁੱਕਿਆ ਥੋੜ੍ਹਾ ਬਹੁਤਾ ਤੇ ਪਰ ਅਸੀਂ ਉਹ ਏਰੀਆ ਖਤਰਨਾਕ ਏਰੀਆ ਨਿਕਲ ਆਏ ਆ ਫਿਲਹਾਲ ਤੇ।
ਪਹੁੰਚੇ ਆ ਜਾ ਕੇ ਨਿਕਲ।
ਵੱਟੇ ਵੱਟੇ ਮਾਰ ਜੀ ਆਏ, ਵੱਟੇ ਆਏ ਬੜੇ।
ਆਹੋ, ਵੱਟੇ ਮੈਂ ਤਾਂ ਤੈਨੂੰ ਦੱਸਿਆ ਭਰਾ, ਮੈਂ ਆਪ ਹੈ।
ਹਾਂ, ਉਹ ਤੂਫਾਨ ਆਇਆ ਉੱਤੇ ਉੱਪਰ ਉਹਦੇ ਪਹਾੜਾਂ ਦੇ ਉੱਤੇ ਤੇ ਨਿੱਕੇ ਨਿੱਕੇ ਵੱਟੇ ਕਿਰਦੇ ਆ ਥੱਲੇ।
ਅੱਗੇ ਮੈਂ ਨਿੱਕਾ ਹੁੰਦਾ ਚੱਲਦੀ ਸੀ, ਮੈਂ ਆਖਿਆ ਕੀ ਹਵਾ ਦੀ।
ਹੂੰ ਅਸੀਂ ਦੋ ਦੋ ਵਾਰੀ ਕੈਚ ਕਰ ਲਏ ਮੈਂ ਆਉਣ ਡਿਆ ਜਦੋਂ।
ਹਾਂ, ਮੇਰੇ ਇੱਕ ਹੱਥ ਵੱਜਿਆ ਹੀ ਭਰਾ।
ਆਹੋ, ਲੱਤ ਤੇ ਮੇਰੇ ਟਕਰਾਇਆ ਪਰ ਬਚਾ ਹੀ ਰਿਹਾ ਵਾ। ਨਿੱਕੇ ਨਿੱਕੇ ਵੱਟੇ ਮੈਨੂੰ ਅੱਜ ਪਤਾ ਲੱਗਾ ਵੀ ਵੱਟੇ ਡਿੱਗਦੇ ਕਿਉਂ ਆ। ਪਹਿਲਾਂ ਨਹੀਂ ਪਤਾ ਹੁੰਦਾ ਕਿ ਵੱਟੇ ਤੂਫਾਨ ਡਿੱਗਦਾ ਵਾ, ਤੂਫਾਨ ਉੱਤੇ ਪਹਾੜ ਦੇ ਉੱਤੇ ਨੱਚਦਾ ਆਣ ਕੇ ਹਵਾ ਪੂਰੀ ਦੇ, ਫਿਰ ਇੰਨੀ ਜ਼ੋਰ ਨਾਲ ਹਵਾ ਆਉਂਦੀ ਆ ਵੀ ਤੁਸੀਂ ਖਲੋਤੇ ਹੋ ਨਾ ਢਿੱਲੇ, ਤੁਹਾਨੂੰ ਥੱਲੇ ਲੈ ਜੇ।
ਤੂਫਾਨ ਤੋਂ ਉੱਤੇ ਹਵਾ ਜ਼ਿਆਦਾ ਨਾ।
ਮੋਟਰਸਾਈਕਲ ਦਾ ਹੈਂਡਲ ਘੁੱਟ ਕੇ ਫੜਨਾ ਪੈਂਦਾ ਵਾ, ਨਹੀਂ ਤੇ ਉਹ ਖਿੱਚ ਕੇ ਲੈ ਜਾਂਦਾ ਵਾ। ਉਹ ਇੰਦਰਜੀਤ ਹੁਣ ਕੋਈ ਠੰਡਾ ਲੈਣ ਗਿਆ ਮਾੜਾ ਮੋਟਾ ਠੰਡਾ ਪੀਣ। ਅੱਗੇ ਆ ਗਿਆ ਇੱਕ ਗੇਟ ਤੇ ਇੱਕ ਬੋਰਡ, ਵੇਖਦੇ ਆ ਕਿ ਕੀ ਹਿਸਾਬ ਕਿਤਾਬ ਆ। kaza ਇੱਥੋਂ ਚੌਵੀ ਕਿਲੋਮੀਟਰ, ਧਨਕਰ ਅੱਠ ਕਿਲੋਮੀਟਰ ਆ। ਹੰਕਾ ਅਸੀਂ ਜਾਣਾ ਕਾਜੇ, ਚੌਵੀ ਕਿਲੋਮੀਟਰ ਨੂੰ ਜਾਵਾਂਗੇ ਆਪਾਂ। Welcome to Dhankar comma. Scooter ਫੇਰ ਮਿਸਿੰਗ ਕਰਨ ਲੱਗ ਪਿਆ ਵਾ। ਅੱਜ ਦੋ ਡੰਡੇ ਪਏ ਆ, ਮੈਨੂੰ ਸਮਝ ਨਹੀਂ ਆਉਂਦੀ, ਜਾਂ ਤੇ ਮੇਰੇ ਜਿਹੜਾ ਰੀਡਿੰਗ ਦੱਸਦਾ ਨਾ ਉਹ 'ਚ ਨੁਕਸ ਪੈ ਗਿਆ ਵਾ।
ਤੇਲ ਜਦੋਂ ਘਟਦਾ ਵਾ ਤੇ ਉਦੋਂ ਮਿਸਿੰਗ ਕਰਨ ਡਿਆ, ਮੇਰਾ ਖਿਆਲ ਆ ਇੱਦਾਂ ਮੈਨੂੰ ਲੱਗਦਾ। ਅੱਗੇ ਪਤਾ ਨਹੀਂ ਤੇਲ ਉੱਦਾਂ ਪਾ ਲਾਂਗੇ, ਤੇਲ ਹੈਗਾ ਮੇਰੇ ਕੋਲ ਚਾਰ ਲੀਟਰ ਤੇਲ ਐਕਸਟਰਾ ਹੈਗਾ, ਕੋਈ ਫਿਕਰ ਵਾਲੀ ਗੱਲ ਨਹੀਂ ਹੈ। kaza ਤੋਂ ਬਾਕੀ ਅਸੀਂ ਸਭ ਕੁਝ ਕੰਮ ਲੋਡ ਕਰ ਲੈਣਾ ਵਾ। ਪੰਜ ਪੰਜ ਲੀਟਰ ਤੇਲ ਚੁੱਕਣਾ ਵਾ ਨਾਲ ਤੇ ਨਾਲ ਟੈਂਕੀਆਂ ਫੁੱਲ ਕਰ ਲੈਣੀਆਂ ਵਾ। ਲਓ ਟਰਾਲੀ ਵੀ ਲੱਭ ਗਈ ਜੀ ਪੰਜਾਬ ਵਾਲੀ, ਪੰਜਾਬ 'ਚ ਵੱਡੀਆਂ ਹੁੰਦੀਆਂ ਉੱਦਾਂ। ਆਹ ਵੇਖੋ ਜਿੱਦਾਂ ਡਰਾਉਣ ਡਿਆ ਹੁੰਦਾ ਉੱਲੂ ਬੈਠਾ ਹੁੰਦਾ ਛੋਟਾ ਪਹਾੜ ਉੱਤੇ, ਪਹਾੜ ਹੋਰ ਕਿਰਤੀ ਜਿੱਦਾਂ ਦੀ ਦਿਮਾਗ 'ਚ ਕਿਰਤੀ ਚੱਲਣ ਦੀ ਹੋਏ, ਇਹੋ ਜਿਹੇ ਕਈ ਪਹਾੜ ਹੁੰਦੇ ਆ, ਉਹਨਾਂ ਨਾਲੇ ਵੇਖੋ ਤੇ ਉੱਦਾਂ ਦੀ ਕਿਰਤੀ ਬਣਨੀ ਸ਼ੁਰੂ ਹੋ ਜਾਂਦੀ ਆ। ਡਿਫਰੈਂਟ। ਹੁਣ ਵਿਸ਼ਵਾਸ ਕਰੋ ਵੀ ਇਹ ਪਹਾੜ ਆ, ਵੇਖੋ ਕਿੱਦਾਂ ਦੇ ਆ, ਜਿੱਦਾਂ ਕਿਸੇ ਨੇ ਬੀਮ ਦੇ ਕੇ ਸਪੋਰਟਾਂ ਤੇ ਉੱਤੇ ਲੈਂਟਰ ਪਾਇਆ ਵਾ, ਹੱਟ ਬਣਾਇਆ ਵਾ, ਕਿੱਦਾਂ ਦੇ ਵੇਖੋ ਜੀ ਪਹਾੜ ਇੱਕਦਮ ਵੱਖਰੇ ਡਿਫਰੈਂਟ। ਇੱਧਰ ਵੀ ਜਾਂਦੇ ਆ ਲੋਕ, ਰਾਹ 'ਚ ਇੱਦਾਂ ਦੇ ਪੁਆਇੰਟ ਕਾਫੀ ਆਉਂਦੇ ਆ, ਪੰਜ ਸੱਤ ਵੇਖ ਲਏ ਆ। ਜੰਮੂ ਦੇ ਲੋਕ ਵੀ ਇੱਥੇ ਆਉਂਦੇ ਆ। ਆਹ ਵੇਖੋ, ਆਹ ਦੂਰੋਂ ਦਿਖਦੇ ਬੀਮ ਪਏ ਹੁੰਦੇ ਆ। ਨੂੰ ਚੱਲਦਿਆਂ ਚੱਲਦਿਆਂ ਨਿਹਾਰਨਾ ਤੇ ਖਲੋ ਕੇ ਨਿਹਾਰਨਾ ਹੋਰ ਗੱਲ ਆ। ਬਹੁਤ ਹੀ ਜ਼ਬਰਦਸਤ ਪਹਾੜ ਆ ਜੀ, ਪਤਾ ਨਹੀਂ ਵੇਖਣ 'ਚ ਕੀ ਪ੍ਰਤੀਤ ਹੁੰਦਾ ਵਾ, ਜ਼ਬਰਦਸਤ ਆ। ਤੇ ਆਹ ਉੱਗੇ ਵਿੱਚ ਬੂਟੇ ਵੇਖੋ।